ਅ, ਨਿਤਿਨ ਜੀ ਇਹ ਕਿਹੜਾ ਸਨੇਕ ਆ?
ਏਸ਼ੀਆ ਦੇ ਸਭ ਤੋਂ ਤੇਜ਼ ਦੌੜਨ ਵਾਲੇ ਸੱਪਾਂ 'ਚ ਇਹਦਾ ਨਾਮ ਹੈ। ਮਤਲਬ ਵਿਦਆਊਟ ਨੌਲੇਜ ਕਿਸੇ ਨੂੰ ਇੱਦਾਂ ਪੰਗਾ ਨਹੀਂ ਲੈਣਾ ਚਾਹੀਦਾ। ਜੇ ਨਹੀਂ ਨੌਲੇਜ ਤਾਂ ਉਹ ਤੋਂ ਦੂਰ ਹੀ ਰਹਿਣਾ ਜ਼ਿਆਦਾ ਬੈਟਰ ਹੈ।
ਅ, ਹੁਣ ਤੱਕ ਕਿੰਨੇ ਕੁ ਤੁਸੀਂ ਇਹ ਰੈਸਕਿਊ ਕਰ ਚੁੱਕੇ ਹੋ?
ਐਦਾਂ ਕਦੇ ਕਾਊਂਟਿੰਗ ਕੀਤੀ ਨਹੀਂ ਵੈਸੇ ਤੇ ਵੈਸੇ 13000 ਤੋਂ ਪਲੱਸ ਰਿਕਾਰਡਡ ਸਨੇਕ ਮੈਂ ਰੈਸਕਿਊ ਕਰ ਚੁੱਕਾ।
ਏਸ਼ੀਆ ਵਿੱਚ ਸਭ ਤੋਂ ਤੇਜ਼ ਦੌੜਨ ਵਾਲਾ ਸੱਪ ਫੜਿਆ ਨਿਤਿਨ ਮੁਕੰਦਪੁਰੀਏ ਨੇ। ਇਹੋ ਜਿਹੇ ਕੰਮ ਬਗੈਰ ਐਕਸਪੀਰੀਅੰਸ ਤੋਂ ਨਹੀਂ ਕਰਨੇ ਚਾਹੀਦੇ। ਲੇਕਿਨ ਇਹ ਸੱਪ ਇੰਨਾ ਖਤਰਨਾਕ ਨਹੀਂ ਹੈ, ਲੇਕਿਨ ਸੱਪ ਦਾ ਤਾਂ ਖੌਫ ਹੀ ਇੰਨਾ ਮਾੜਾ ਹੁੰਦਾ ਹੈ। ਇਹਨਾਂ ਦਿਨਾਂ ਵਿੱਚ ਸੱਪ ਅਕਸਰ ਹੀ ਘਰਾਂ ਦੇ ਵਿੱਚ ਵੜ ਜਾਂਦੇ ਹਨ, ਇਸ ਲਈ ਸਾਰਿਆਂ ਨੂੰ ਸੁਚੇਤ ਰਹਿਣਾ ਬਹੁਤ ਜ਼ਰੂਰੀ ਹੈ।
ਇਹ ਸਰ ਆਪਣਾ ਨਾਮ ਕੀ ਹੈ?
ਮੇਰਾ ਨਾਮ ਨਿਤਿਨ ਹੈ ਜੀ।
ਅ, ਨਿਤਿਨ ਜੀ ਇਹ ਕਿਹੜਾ ਸਨੇਕ ਆ?
ਇਹ ਹੈਪੀ ਭਾਜੀ ਇਹ ਇੰਡੀਅਨ ਕਾਮਨ ਰੈਟ ਸਨੇਕ ਆ। ਏਸ਼ੀਆ ਦੇ ਸਭ ਤੋਂ ਤੇਜ਼ ਦੌੜਨ ਵਾਲੇ ਸੱਪਾਂ 'ਚ ਇਹਦਾ ਨਾਮ ਹੈ।
ਤੇ ਇਹਦੇ ਹਾਲਾਤ ਹੁਣ ਕਿਹੋ ਜਿਹੇ ਆ ਜੇ ਬਾਈਟ ਵਗੈਰਾ ਕਰਦਾ ਤੇ?
ਅ, ਨਹੀਂ ਦੇਖੋ ਵੈਸੇ ਤਾਂ ਨਾਨ ਵੈਨੋਸ ਆ ਜੇ ਜ਼ਹਿਰੀਲਾ ਇਹ ਹੈ ਨਹੀਂ ਮਤਲਬ ਇਹ ਕਹਿ ਸਕਦਾ ਵੀ ਜਿੱਦਾਂ ਹੁਣ ਕਿਸਾਨਾਂ ਦੇ ਮਿੱਤਰ ਆ ਜਿਹੜੇ ਸੱਪ ਉਹਨਾਂ ਵਿੱਚ ਆਉਂਦਾ ਪਰ ਮਤਲਬ ਵਿਦਆਊਟ ਨੌਲੇਜ ਕਿਸੇ ਨੂੰ ਇੱਦਾਂ ਪੰਗਾ ਨਹੀਂ ਲੈਣਾ ਚਾਹੀਦਾ। ਜੇ ਨਹੀਂ ਨੌਲੇਜ ਤਾਂ ਉਹ ਤੋਂ ਦੂਰ ਹੀ ਰਹਿਣਾ ਜ਼ਿਆਦਾ ਬੈਟਰ ਹੈ ਜੀ।
ਅ, ਹੁਣ ਤੱਕ ਕਿੰਨੇ ਕੁ ਤੁਸੀਂ ਇਹ ਰੈਸਕਿਊ ਕਰ ਚੁੱਕੇ ਹੋ?
ਨੀਅਰ ਅਬਾਊਟ 13000 ਪਲੱਸ।
ਅ, ਜਿਹੜੇ ਸੱਪ ਉਹਦੇ ਵਿੱਚ ਕਿੰਨੇ ਕੁ ਜਿਹੜੇ ਖਤਰਨਾਕ ਆ ਜਿਹੜੇ?
ਐਦਾਂ ਕਦੇ ਕਾਊਂਟਿੰਗ ਕੀਤੀ ਨਹੀਂ ਵੈਸੇ ਤੇ ਵੈਸੇ 13000 ਤੋਂ ਪਲੱਸ ਰਿਕਾਰਡਡ ਸਨੇਕ ਮੈਂ ਰੈਸਕਿਊ ਕਰ ਚੁੱਕਾ।
ਅ, ਕਿੱਥੇ ਜਾ ਕੇ ਇਹਨਾਂ ਨੂੰ ਛੱਡਦੇ ਹੋ?
ਅਕੋਰਡਿੰਗ ਟੂ ਹੈਬੀਟੇਸ਼ਨ ਇਹ ਮਤਲਬ ਜੰਗਲ ਦੇ ਵਿੱਚ ਕਿੱਥੇ ਇਹਨਾਂ ਦਾ ਪਰਿਆਵਰਨ ਪ੍ਰੋਪਰ ਸੈੱਟ ਹੈ ਉੱਥੇ ਅਸੀਂ ਇਹਨੂੰ ਰਿਲੀਜ਼ ਕਰ ਦਈਦਾ।
ਕਿ ਕਿਹੜੀ ਸੰਸਥਾ ਨਾਲ ਜੁੜੇ ਹੋ ਆ?
Wild life conservation society Nawanshahr.
ਅ, ਨਵਾਂ ਸ਼ਹਿਰ ਦੇ ਨਾਲ।
ਜੀ।
ਤੇ ਇਹ- ਇਹਦਾ ਤੁਸੀਂ ਜਿੱਦਾਂ ਰੈਸਕਿਊ ਕਰਨ ਆਉਂਦੇ ਆ ਕੋਈ ਚਾਰਜ ਵਗੈਰਾ ਵੀ ਕਰਦੇ ਆ
ਹਾਂ ਇਹ ਚਾਰਜਸ ਵਗੈਰਾ ਹੁੰਦੇ ਆ ਜੀ ਇਹਦੇ। ਤੇ ਉਹ ਵਿਦਆਊਟ ਤੁਸੀਂ ਉਹ ਤੋਂ ਕਰੋਗੇ ਤਾਂ ਫਿਰ ਕਿੰਨਾ ਕੁ ਟਾਈਮ ਕੰਮ ਕਰ ਲਓਗੇ ਹੈ ਨਾ ਤੇ ਵਾਈਲਡ ਲਾਈਫ ਤੇ ਕੰਮ ਕਰਨਾ ਹੈ ਹੋਰ ਇਹਦੇ ਬਾਰੇ ਅਸੀਂ ਕਿ ਮਤਲਬ ਕਿਸੇ ਤੋਂ ਡੋਨੇਸ਼ਨ ਨਹੀਂ ਲੈਂਦੇ। ਇਹਨਾਂ ਦਾ ਜਿਹੜਾ ਚਾਰਜਸ ਹੁਣ ਜੰਗਲ ਜਾਣਾ ਇਹਨੂੰ ਛੱਡਣ ਜਾਣਾ ਉਹੀ ਸਾਰਾ ਖਰਚਾ ਇਹਦੇ ਵਿੱਚ ਇਨਕਲੂਡ ਹੁੰਦਾ।
ਇਹ ਕਿੰਨੇ ਕੁ ਇਕੱਠੇ ਹੋ ਜਾਂਦੇ ਆ ਤੇ ਜਾਂ ਕਿੰਨੀ ਕੁ ਦੇਰ ਬਾਅਦ ਜਿਹੜੇ ਛੱਡਣ ਜਾਂਦੇ
ਨਹੀਂ ਐਦਾਂ ਕੁਛ ਨਹੀਂ ਹੈਗਾ ਵੀ ਜ਼ਿਆਦਾ ਇਕੱਠੇ ਹੋ ਜਾਂਦੇ ਆ। ਤੇ ਉੱਦਾਂ ਵੀ ਅਸੀਂ ਜੰਗਲ ਜਾਈ ਜਾਈਦਾ ਹਨਾ ਤੇ ਮਤਲਬ ਦੋ ਤਿੰਨ ਹੋ ਜਾਂਦੇ ਆ ਉਹ ਲੈ ਜਾਈਦੇ ਜੇ ਇੱਕ ਵੀ ਛੱਡ ਕੇ ਆਉਣਾ ਤਾਂ ਛੱਡਣਾ ਪੈਂਦਾ।
Rajinder.
ਇਹ ਸਾਡੇ ਨਿਤਿਨ ਸਨੇਕ ਮਾਸਟਰ।
ਹਲਦਾ ਨਹੀਂ ਯਾਰ ਹਲਦਾ ਨਹੀਂ ਤੇ ਚੱਕੀ ਨਾ
ਘੁਮਾ ਕੇ ਖੋਲ ਇੱਧਰ ਲੈ ਇੱਧਰ ਲੈ ਆਓ, ਖੋਲ ਇੱਧਰ ਲੈ ਖੋਲ ਦਿੰਦੇ ਆ। ਆਪਾਂ ਖੋਲੇ।
ਬਾਹਰ ਲਿਆ ਕੇ ਨਿਤਿਨ ਨਿਤਿਨ ਬਾਹਰ ਲਿਆ ਕੇ।
ਇੰਨਾ ਵੱਡਾ ਹੈ ਤਾਂ।
ਇਹ ਕਿਹੜਾ ਹੈ? ਬੜੀ ਵੀਡੀਓ ਬਣਾ ਲੈਂਦੇ ਮੜੀ ਜੀ ਬਣਾ ਲੈਣ ਦੇ ਨਿਤਿਨ ਕਿਹੜਾ ਹੈ? ਇੰਡੀਅਨ ਰੈਡ ਸਨੇਕ ਹੈ ਜੀ। ਆ ਲਓ।